ਟੈਂਟ ਹਲੇ ਆਪਾਂ ਨੇ ਖੋਲਿਆ ਨਹੀਂ ਤੇ ਚੋਬਰ ਇੱਧਰ ਕਹਿੰਦੇ ਲੱਦੇ ਹੀ ਤੁਰਿਆ ਆ ਰਿਹਾ। ਕਿਆ ਬਾਤ ਹੈ, ਵਾ ਤੇਰੀ ਯਾਤਰਾ ਸਫਲ ਹੈ, ਸਫਲ ਹੈ ਯਾਤਰਾ ਤੇਰੀ।
ਗਲਾਸ ਵੀ ਨੱਕੋ ਰੰਕ ਲਿਆ ਦੇ।
ਤੇ ਬਾਬਾ ਅਨਾਉਂਸਮੈਂਟ ਜਲੇਬੀਆਂ ਦੀ ਕਰ ਰਿਹਾ, ਤੂੰ ਮਾਮਾ ਰਸ ਚੱਕੀ ਫਿਰ ਰਿਹਾ।
ਜਲੇਬੀਆਂ ਮੱਥਾ ਟੇਕ ਕੇ ਮਿਲਣੀਆਂ।
ਮੱਥਾ ਟੇਕੇ ਤੇ ਮਿਲਦੀਆਂ, ਮੱਥਾ ਟੇਕ ਜਾਂਦਾ। ਹੂੰ ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤੀ ਆਪਾਂ ਲੇਟ ਹੋ ਗਏ ਤਾਂ ਕਰਕੇ ਆਪਾਂ ਨੂੰ ਕਮਰਾ ਨਹੀਂ ਮਿਲਿਆ ਤੇ ਟੈਂਟ ਆਪਾਂ ਨੂੰ ਦੁਬਾਰੇ ਲਗਾਉਣਾ ਪੈ ਗਿਆ। ਤੇ ਗੁਰੂ ਮਹਾਰਾਜ ਦੀ ਕਿਰਪਾ ਰਹੀ ਵੀ ਹਵਾ ਤੇ ਬਚਾਓ ਰਿਹਾ। ਤੇ ਸਾਹਮਣੇ ਓਕੇ ਰਿਪੋਰਟ ਆ ਬਈ। ਤੇ ਸੰਗਤ ਤਕਰੀਬਨ ਸਾਰੀ ਚਲੀ ਗਈ, ਜਿਹੜੇ ਉੱਪਰੋਂ ਦਰਸ਼ਨ ਕਰਕੇ ਆਏ ਨੇ ਉਹ ਇੱਥੇ ਹੀ ਨੇ ਤੇ ਅਸੀਂ ਥੋੜਾ ਰੁਕ ਕੇ ਚੱਲਾਂਗੇ। ਤੇ ਇੱਧਰ ਸਾਰੇ ਕਮਰੇ ਨੇ ਤੇ ਆਪਾਂ ਨੂੰ ਛੱਬੀ ਨੰਬਰ ਕਮਰਾ ਮਿਲ ਗਿਆ। ਇਸ ਦੇ ਵਿੱਚ ਨਹਾਵਾਂਗੇ ਤੇ ਨਹਾ ਧੋ ਕੇ ਅੱਗੇ ਦਾ ਸਫ਼ਰ ਸਟਾਰਟ ਕਰਾਂਗੇ, ਕਿਉਂਕਿ ਕੱਲ ਜਿੱਥੋਂ ਸਫ਼ਰ ਸਟਾਰਟ ਕਰਿਆ ਸੀਗਾ ਉੱਥੇ ਨਹਾਉਣ ਦਾ ਕੋਈ ਪ੍ਰਬੰਧ ਨਹੀਂ ਸੀਗਾ। ਕੱਲ ਦਾ ਜੋ ਸਫ਼ਰ ਹੈ ਉਹ ਐਦਾਂ ਹੀ ਕਰਨਾ ਪਿਆ, ਪਰ ਅੱਜ ਆਪਾਂ ਨਹਾ ਧੋ ਕੇ ਦੁਬਾਰਾ ਸਫ਼ਰ ਸਟਾਰਟ ਕਰਾਂਗੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਲੰਗਰ ਹਾਲ ਦਿਖ ਰਿਹਾ ਆਪਾਂ ਨੂੰ ਤੇ ਸੰਗਤ ਦੀ ਚਹਿਲ ਪਹਿਲ, ਜਿਨ੍ਹਾਂ ਨੇ ਵਾਪਸ ਜਾਣਾ ਹੈ ਤੇ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਜਾਣਾ ਹੈ ਉਹ ਸਾਢੇ ਤਿੰਨ ਵਜੇ ਚਾਰ ਵਜੇ ਉਹਨਾਂ ਨੇ ਯਾਤਰਾ ਸਟਾਰਟ ਕਰਤੀ ਸੀਗੀ। ਤੇ ਗੁਰਦੁਆਰਾ ਸਾਹਿਬ ਦੀ ਜੋ ਲੋਕੇਸ਼ਨ ਹੈ ਉਹ ਬੜੀ ਸੋਹਣੀ ਹੈ। ਇਸ ਸਾਈਡ ਉੱਚੀਆਂ ਪਹਾੜੀਆਂ ਤੇ ਉੱਚੀਆਂ ਪਹਾੜੀਆਂ ਦੇ ਨਾਲ ਹੀ ਤੁਹਾਨੂੰ ਇੱਥੇ ਜੋ ਨਦੀ ਹੈ ਉਹ ਲੰਘਦੀ ਦਿਖ ਜੇਗੀ। ਇਸ ਦਾ ਨਾਂ ਤਾਂ ਪਤਾ ਨਹੀਂ ਕੀ ਹੈ, ਪਰ ਜਿੰਨੀ ਵੀ ਸੰਗਤ ਇੱਥੇ ਜਲਦੀ ਆ ਜਾਂਦੀ ਉਹ ਇਸ਼ਨਾਨ ਸਾਰੀ ਇੱਥੇ ਹੀ ਕਰਦੀ ਹੈ। ਅਗਰ ਆਪਾਂ ਜਲਦੀ ਆ ਜਾਂਦੇ ਆਪਾਂ ਨੇ ਵੀ ਇੱਥੇ ਹੀ ਇਸ਼ਨਾਨ ਕਰਨੇ ਸੀਗੇ, ਪਰ ਅਗਰ ਹੁਣ ਦੀ ਗੱਲ ਕਰੀਏ ਤਾਂ ਹੁਣ ਮੌਸਮ ਠੰਡਾ ਹੈ। ਇਹ ਪੂਰੀ ਇਮਾਰਤ ਹੈ, ਇਸ ਦੇ ਉੱਤੇ ਹਾਲ ਬਣਿਆ ਹੋਇਆ ਬੜਾ, ਉਹ ਵੀ ਰਾਤੀ ਫੁੱਲ ਸੀਗਾ ਤੇ ਉਸ ਦੇ ਉੱਤੇ ਇੱਕ ਹੋਰ ਹਾਲ ਹੈ, ਉਹ ਵੀ ਫੁੱਲ ਸੀਗਾ। ਤੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਚੱਲ ਰਿਹਾ, ਤਕਰੀਬਨ ਨੌ ਤੋਂ ਦਸ ਕਰੋੜ ਰੁਪਇਆ ਲੱਗਣਾ ਹੈ ਪੂਰੀ ਇਮਾਰਤ ਬਣਾਉਣ ਦੇ ਲਈ। ਡੇਢ ਤੋਂ ਦੋ ਕਰੋੜ ਤਾਂ ਬਾਬਾ ਜੀ ਸਿਰਫ ਵਾਸ਼ਰੂਮ ਤੇ ਲਗਾ ਰਹੇ। ਤੁਸੀਂ ਆਈਡੀਆ ਲਗਾ ਲਓ ਵੀ ਗੁਰਦੁਆਰਾ ਸਾਹਿਬ ਕਿੱਡਾ ਬੜਾ ਬਣੇਗਾ। ਇਹ ਜਿਹੜੇ ਵੀ ਸਾਹਮਣੇ ਤੁਸੀਂ ਟੀਨਾਂ ਪਈਆਂ ਦੇਖ ਰਹੇ ਹੋ, ਇੱਥੇ ਸਾਰਾ ਲੰਗਰ ਤਿਆਰ ਹੋ ਰਿਹਾ ਜੀ। ਬਾਕੀ ਚੱਲਦੇ ਆਪਾਂ ਆਪਾਂ ਆਪਣੇ ਟੈਂਟ ਖੋਲਦੇ ਤੇ ਟੈਂਟ ਖੋਲਣ ਤੋਂ ਬਾਅਦ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਜੀ। ਸਮਾਂ ਹੋ ਰਿਹਾ ਇਸ ਟਾਈਮ ਸਾਢੇ ਸੱਤ ਵਜੇ ਦਾ ਤੇ ਆਪਾਂ ਨੂੰ ਇਹ ਰੂਮ ਮਿਲ ਗਿਆ ਸੀਗਾ। ਰੂਮ ਇੱਥੇ ਤਕਰੀਬਨ ਬੜੇ ਨੇ ਸਾਰੇ, ਚਾਰ ਬੈੱਡ ਇਸ ਸਾਈਡ ਹੈ, ਦੋ ਇਸ ਸਾਈਡ ਹੈ ਤੇ ਇਸ ਦਾ ਜੋ ਕਿਰਾਇਆ ਹੈ ਉਹ ਦੋ ਹਜ਼ਾਰ ਰੁਪਈਆ ਹੈ। ਕਮਰੇ ਸਟਾਰਟ ਹੋ ਜਾਂਦੇ ਆ ਇੱਥੇ ਉਹ ਇੱਕ ਹਜ਼ਾਰ ਤੋਂ।
ਸਾਰਾ ਕੁਝ ਅਟੈਚ ਹੈ। ਤੇ ਆਪਾਂ ਨੇ ਵੀਰ ਨੂੰ ਦੱਸਿਆ ਵੀ ਕੱਲ ਜਿੱਥੇ ਰੁਕੇ ਸੀਗੇ ਉੱਥੇ ਇਮਾਰਤ ਨਵੀਂ ਬਣ ਰਹੀ ਹੈ ਤਾਂ ਨਹਾਉਣ ਦਾ ਪ੍ਰਬੰਧ ਨਹੀਂ, ਤਾਂ ਕਰਕੇ ਆਪਾਂ ਨੂੰ ਇਹ ਕਮਰਾ ਮਿਲ ਗਿਆ ਸੀਗਾ। ਆਪਾਂ ਇਸ ਟਾਈਮ ਪੂਰੇ ਰੈਡੀ ਆ। ਅੱਜ ਦਾ ਜੋ ਸਫ਼ਰ ਹੋਏਗਾ ਉਹ ਹੋਏਗਾ ਤਕਰੀਬਨ ਸੱਤਰ ਪਝੱਤਰ ਕਿਲੋਮੀਟਰ ਦਾ। ਇੱਥੋਂ ਆਪਾਂ ਜਾਵਾਂਗੇ ਜੋਸ਼ੀ ਮਠ ਤੋਂ ਅਠਾਰਾਂ ਕਿਲੋਮੀਟਰ ਪਹਿਲੇ ਇੱਕ ਆਪਣੇ ਗੁਆਂਢੀ ਪਿੰਡ ਦਾ ਲੰਗਰ ਲੱਗਿਆ ਹੋਇਆ, ਆਪਾਂ ਉੱਥੇ ਸਟੇ ਕਰਾਂਗੇ। ਉੱਥੇ ਸਟੇ ਕਰਨ ਦਾ ਕਾਰਨ ਇਹ ਹੈ ਵੀ ਉਸ ਤੋਂ ਬਾਅਦ ਚੌਦਾਂ ਕਿਲੋਮੀਟਰ ਦੀ ਸਿੱਧੀ ਚੜ੍ਹਾਈ ਹੈ, ਆਪਾਂ ਰੈਸਟ ਕਰਕੇ ਰਾਤ ਦੀ ਅਗਲੇ ਦਿਨ ਆਪਾਂ ਗੋਬਿੰਦ ਘਾਟ ਪਹੁੰਚ ਜਾਂਗੇ। ਨਹੀਂ ਆਪਾਂ ਨੂੰ ਅਗਰ ਅੱਜ ਜ਼ੋਰ ਮਾਰ ਲਿਆ ਤਾਂ ਸਿਰਫ ਜੋਸ਼ੀ ਮਠ ਰੁਕਣਾ ਪਏਗਾ, ਦਿਨ ਉਨੇ ਲੱਗਣੇ ਆ, ਤਾਂ ਕਰਕੇ ਆਪਾਂ ਨੇ ਕਿਲੋਮੀਟਰ ਅੱਗੇ ਪਿੱਛੇ ਕਰ ਲਏ। ਹੋ ਗਏ ਬੈਕ ਬੈਕ ਚਲੇ ਫਿਰ।
ਓਕੇ ਸਰ, ਚਲੋ।
ਨਾ ਆਵੇ ਔਰ ਗੁਰ ਕੁਛ ਦਿਸਿਆ ਨਾਹੀ ਦਰ ਹੋਰ। ਦੁਰ ਸੁਖ ਭਾਣੇ ਤਿਸੈ ਰਜਾਏ ਨਾਨਕ ਨੀ।
ਸਮਾਂ ਹੋ ਗਿਆ ਨੌ ਵਜੇ ਦਾ ਤੇ ਦਿਨ ਐਨ ਪੂਰਾ ਚੜ ਗਿਆ ਤੇ ਇਸ ਟਾਈਮ ਆਪਾਂ ਸਫ਼ਰ ਸਟਾਰਟ ਕਰਨ ਲੱਗੇ ਆ। ਲੇਟ ਤੁਰਨ ਦਾ ਕਾਰਨ ਇਹ ਹੈ, ਇੱਕ ਤਾਂ ਆਪਾਂ ਨੂੰ ਨਹਾਉਣ ਦਾ ਸੀਗਾ, ਨਹਾਉਣ ਦਾ ਹੀਲਾ ਵਸੀਲਾ ਹੋ ਗਿਆ, ਨੀਂਦ ਵਧੀਆ ਆ ਗਈ। ਤੇ ਉਸ ਤੋਂ ਬਾਅਦ ਅੱਜ ਦਾ ਜੋ ਸਫ਼ਰ ਹੈ, ਹੈ ਤਾਂ ਉਹ ਅੱਸੀ ਕਿਲੋਮੀਟਰ ਦਾ, ਪਰ ਉਹਦੇ ਵਿੱਚ ਕੋਈ ਇੰਨੀਆਂ ਬੜੀਆਂ ਚੜ੍ਹਾਈਆਂ ਨਹੀਂ ਹੈ, ਛੋਟੀਆਂ ਚੜ੍ਹਾਈਆਂ ਹੋਣਗੀਆਂ, ਤਾਂ ਕਰਕੇ ਆਪਾਂ ਹੌਲੀ ਹੌਲੀ ਨਿਕਲੇ ਆ। ਤੇ ਰਸਤੇ ਵਿੱਚ ਕਿਤੇ ਵੀ ਆਪਾਂ ਨੂੰ ਲੱਗਿਆ ਵੀ ਜ਼ੋਰ ਵਾਲਾ ਲੱਗ ਗਿਆ, ਉੱਥੇ ਆਪਾਂ ਟੈਂਟ ਲਾ ਲਾਂਗੇ, ਕਿਉਂਕਿ ਇਹ ਜੋ ਸਫ਼ਰ ਹੈ ਅਗਰ ਆਪਾਂ ਦੋ ਦਿਨਾਂ ਵਿੱਚ ਕੱਢ ਰਹੇ ਹਾਂ ਤਾਂ ਆਪਣਾ ਕੰਪਲੀਟ ਹੋ ਜਾਏਗਾ ਗੋਬਿੰਦ ਘਾਟ ਤੱਕ। ਟੋਟਲ ਸਫ਼ਰ ਹੈ ਇੱਥੋਂ ਤਕਰੀਬਨ ਡੇਢ ਸੌ ਦਾ, ਤਾਂ ਅੱਧ ਅੱਧ ਕਰਕੇ ਕੱਢ ਲਾਂਗੇ ਜੀ। ਚਲੇ ਫਿਰ
ਚਲੋ।
ਆਪਾਂ ਤਕਰੀਬਨ ਸੱਤ ਕਿਲੋਮੀਟਰ ਅੱਗੇ ਆ ਗਏ ਤੇ ਸੱਤ ਕਿਲੋਮੀਟਰ ਅੱਗੇ ਆ ਕੇ ਆਪਾਂ ਨੂੰ ਇੱਕ ਬੜਾ ਬਾਜ਼ਾਰ ਮਿਲਦਾ ਏ। ਇਹ ਹੈ ਜੀ ਗੋਚਰ ਦਾ ਬਾਜ਼ਾਰ। ਤੇ ਇੱਥੇ ਆਪਾਂ ਨੂੰ ਇੱਕ ਕਿਆ ਲੈਣੀ ਸੀ ਆਪਾਂ ਨੇ, ਰੱਸੀ, ਜਿਹੜੀ ਰੱਸੀ ਆਪਣੇ ਤੀਹ ਰੁਪਏ ਦੀ ਮਿਲਦੀ ਉਹ ਇੱਥੇ ਸੌ ਰੁਪਏ ਦੀ ਮਿਲ ਰਹੀ ਸੀ।
ਰੱਸੀ ਲੈਣੀ ਸੀਗੀ।
ਸਟ੍ਰੈਚੇਬਲ ਜਿਹੜੀ ਹੁੰਦੀ, ਬੰਜੀ ਬੰਜੀ ਕਰੋੜ ਕਹਿੰਦੇ ਨੂੰ, ਕਿਆ ਕਹਿੰਦੇ ਉਹਨੂੰ, ਵਾ ਕੁਛ ਇਹ ਆ।
ਹਾਂ, ਹੁਣ
ਤਾਂ ਇਹ ਇਹ ਬੈਗ ਬੰਨਣਾ ਤਾਂ ਆਪਾਂ ਨੇ ਵੀ ਇਹਦੇ ਵਿੱਚ ਸੀਨ ਇਹ ਹੋਇਆ ਵੀ ਪਤਾ ਨਹੀਂ ਅਸੀਂ ਕਿਤੇ ਰੱਖ ਕੇ ਭੁੱਲ ਗਏ, ਹੁਣ ਸਾਨੂੰ ਮਿਲ ਨਹੀਂ ਰਹੀ।
ਮੇਨ ਤਾਂ ਉਹ ਬੈਗ ਵਗੈਰਾ ਬੰਨਣ ਦੇ ਕੰਮ। ਹਾਂ, ਖਣੀ ਬੈਗ 'ਚ ਹੀ ਹੋਵੇ ਵੀ ਨਹੀਂ ਪਤਾ,
ਇਹ ਵੀ ਨਹੀਂ ਪਤਾ ਵੀ ਬੈਗ ਜੀ ਪੈਕ ਕਰੀ ਹੋਈ ਆ।
ਕੁਛ ਨਹੀਂ ਪਤਾ। ਰਾਤ ਇੰਨੇ ਧੱਕੇ ਵੀ ਸੀ, ਇੱਕਦਮ ਡਿੱਗ ਪਏ, ਖਣੀ ਤਾਂ ਬੈਗ 'ਚ ਪੈ ਗਈ।
ਰਾਤ ਸੀਨ ਪਤਾ ਗਿਆ, ਰਾਤ ਮੌਸਮ ਇੰਨਾ ਕੁ ਸੋਹਣਾ ਤਾ ਨਾ ਵੀ ਅਸੀਂ ਕੁਝ ਨਹੀਂ ਕਰਿਆ, ਟੈਂਟ ਲਗਾਇਆ, ਟੈਂਟ ਲਗਾ ਕੇ ਵਿੱਚ ਸਮਾਨ ਰੱਖਿਆ, ਕੋਈ ਐਡੀਟਿੰਗ ਨਹੀਂ ਕਰੀ, ਕੁਝ ਨਹੀਂ ਕਰਿਆ।
ਹਾਂ,
ਉਹ ਸੌਂ ਗਏ ਆਪਾਂ। ਸਵੇਰੇ ਉੱਠ ਕੇ ਐਡੀਟਿੰਗ ਵਗੈਰਾ ਕਰੀ ਤੇ ਸਵੇਰੇ ਉੱਠ ਕੇ ਸਮਾਨ ਪੈਕ ਕਰਿਆ। ਵੀ ਉਹਦੇ ਵਿੱਚ ਨਹੀਂ ਪਤਾ ਹੁਣ ਜਲਦਬਾਜ਼ੀ ਵਿੱਚ ਕਿਆ ਕੁਝ ਹੋ ਗਿਆ। ਤੇ ਸਾਨੂੰ ਇੱਕ ਚਾਅ ਇੰਨਾ ਕੁ ਚੜ੍ਹ ਗਿਆ ਜਦੋਂ ਸਾਨੂੰ ਕਮਰਾ ਨਹਾਉਣ ਦੇ ਲਈ ਮਿਲ ਗਿਆ, ਉਹਦੇ ਵਿੱਚ ਸੈਟਲਮੈਂਟ ਹੋ ਗਈ। ਬਾਕੀ ਚੱਲਦੇ ਆਂ ਜੀ, ਕਰਨ ਪ੍ਰਯਾਗ ਰਹਿ ਗਿਆ ਇੱਥੋਂ ਦਸ ਕਿਲੋਮੀਟਰ। ਹੁਣ ਤੱਕ ਦੇ ਸਫ਼ਰ ਦੇ ਵਿੱਚ ਆਪਾਂ ਨੂੰ ਚੜ੍ਹਾਈਆਂ ਘੱਟ ਮਿਲੀਆਂ ਤੇ ਤਰਾਈਆਂ ਜ਼ਿਆਦਾ ਮਿਲੀਆਂ, ਰੋਡ ਜ਼ਿਆਦਾ ਮਿਲੀ ਹੈ।
ਰਸਤੇ ਜਮਾਂ ਹੀ ਪੱਥਰਾਂ ਵਾਲੇ ਆ ਇਹ। ਲੋ ਜੀ, ਇੱਥੋਂ ਰੋਡ ਜ਼ਿਆਦਾ ਸਟਾਰਟ ਹੋ ਗਈ, ਪਿੱਛੋਂ ਥੋੜੀ ਘੱਟ ਤੀ। ਤੇ ਪੱਥਰਾਂ ਵਾਲੇ ਪਹਾੜ ਇਹਦੇ ਵਿੱਚੋਂ ਨਾ ਥੋੜੇ ਥੋੜੇ ਟੁਕੜੇ ਕਰੀ ਜਾਂਦੇ ਥੱਲੇ, ਕਿਉਂਕਿ ਸਲੇਟਾਂ ਵਾਲੇ ਆ ਇਹ, ਇਹ ਉਨੇ ਬਹੁਤੇ ਪੱਕੇ ਨਹੀਂ ਹੈ। ਤੇ ਉਸ ਤੋਂ ਬਾਅਦ ਇੱਧਰ ਦਾ ਫਿਰ ਪੂਰੇ ਬੜੇ ਪਹਾੜ ਖੜੇ ਆ, ਤੇ ਪਿੱਛੋਂ ਸਾਨੂੰ ਇਹ ਲੱਗੇ ਵੀ ਇਹ ਚੜ੍ਹਨਾ ਪਏਗਾ, ਪਰ ਇਹ ਸਾਈਡ ਤੇ ਰਹਿ ਗਿਆ। ਤੇ ਲੱਗਦਾ ਮੈਨੂੰ ਵੀ ਅੱਗੇ ਆਪਾਂ ਨੂੰ ਕਰਨ ਪ੍ਰਯਾਗ ਤੱਕ ਇਹ ਰੋਡ ਹੀ ਮਿਲੇਗੀ, ਕਿਉਂਕਿ ਕਰਨ ਪ੍ਰਯਾਗ ਰਹਿ ਗਿਆ ਇੱਥੋਂ ਤਕਰੀਬਨ ਸਾਢੇ ਕੁ ਚਾਰ ਪੰਜ ਕਿਲੋਮੀਟਰ। ਤੇ ਇੱਧਰ ਦੁਕਾਨਾਂ ਵਗੈਰਾ ਮਿਲਦੀਆਂ ਰਹਿੰਦੀਆਂ। ਪਿੱਛੇ ਆਪਾਂ ਰੁਕੇ ਤੇ ਕਿਉਂਕਿ ਜਿਹੜਾ ਅਮਨ ਵਾਲਾ ਬੈਗ ਹੈ ਉਹ ਬਾਰ-ਬਾਰ ਖੁੱਲ ਰਿਹਾ ਤਾ, ਉਹ ਬਾਰ-ਬਾਰ ਖੁੱਲ ਰਿਹਾ ਤਾ, ਤੇ ਉਹਨੂੰ ਟਾਈਟ ਕਰਿਆ ਤੇ ਉੱਥੇ ਬੈਠ ਕੇ ਚਾਹ ਪਾਣੀ ਪੀ ਲਿਆ। ਤੇ ਇੱਧਰ ਦੇ ਇਹ ਬੱਸ ਸਟੈਂਡ ਹੈ, ਇੱਥੇ ਬੱਸਾਂ ਰੁਕਦੀਆਂ ਨੇ ਤੇ ਉੱਪਰ ਇੱਕ ਛੱਤ ਹੋਰ ਬਣੀ ਵੀ ਅਲੱਗ ਤੋਂ। ਟਰਾਂਸਪੋਰਟ ਬਹੁਤ ਹੈ ਇੱਧਰ, ਬਹੁਤ ਹੀ ਜ਼ਿਆਦਾ ਟਰਾਂਸਪੋਰਟ ਹੈ। ਚਾਰ ਧਾਮ ਕਰਕੇ ਨਾ ਕਨੈਕਟੀਵਿਟੀ ਬਹੁਤ ਹੈ। ਜਿਸ ਹਿਸਾਬ ਨਾਲ ਇਹ ਇੰਨੀ ਹਾਈਟ ਹੈ, ਲੱਗਦਾ ਸੀਗਾ ਵੀ ਇੰਨੀ ਫੈਸਿਲਿਟੀ ਨਹੀਂ ਹੋਏਗੀ, ਪਰ ਇੱਥੇ ਹਰ ਇੱਕ ਚੀਜ਼ ਅਵੇਲੇਬਲ ਹੈ, ਕਿਉਂਕਿ ਇਹ ਜੋ ਮੇਨ ਹਾਈਵੇ ਹੈ ਇਸ ਦੇ ਉੱਤੇ ਹਰ ਇੱਕ ਸਟੇਟ ਦਾ ਜੋ ਸ਼ਰਧਾਲੂ ਹੈ, ਟੂਰਿਸਟ ਹੈ, ਉਹ ਇੱਥੇ ਆਉਂਦਾ ਹੈ, ਕਿਉਂਕਿ ਫਲਾਵਰ ਵੈਲੀ ਨੂੰ ਵੀ ਇਹੀ ਰਸਤਾ ਜਾਂਦਾ ਹੈ। ਅੱਗੇ ਜੋ ਕੇਦਾਰਨਾਥ ਵਾਲੇ ਚਾਰ ਧਾਮ ਦੀ ਯਾਤਰਾ ਕਰਦੇ ਆ, ਬਦਰੀਨਾਥ ਨੂੰ ਵੀ ਇਹੀ ਰਸਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਜੋ ਮਾਨਾ ਤੋਂ ਅੱਗੇ ਟਰੈਕ ਹੁੰਦੇ ਨੇ, ਉਹ ਵੀ ਇਸੀ ਰਸਤੇ ਹੁੰਦੇ ਨੇ। ਰੋਡ ਦੇ ਉੱਤੇ ਐਦਾਂ ਥੋੜੇ ਥੋੜੇ ਝਰਨੇ ਚੱਲਦੇ ਰਹਿੰਦੇ ਨੇ, ਜਿਹਨਾਂ ਤੋਂ ਪਾਣੀ ਦੀ ਬੋਤਲ ਵਗੈਰਾ ਭਰ ਹੋ ਜਾਂਦੀ। ਪਰ ਕੱਲ ਦੇ ਸਫ਼ਰ ਦੇ ਵਿੱਚ ਔਰ ਅੱਜ ਦੇ ਸਫ਼ਰ ਦੇ ਵਿੱਚ ਇੰਨੀ ਪਿਆਸ ਨਹੀਂ ਲੱਗ ਰਹੀ, ਕਿਉਂਕਿ ਇੱਧਰ ਦਾ ਵੈਦਰ ਸਹੀ ਹੈ, ਨਾ ਠੰਡ ਹੈ ਨਾ ਗਰਮੀ ਹੈ, ਤੇ ਇੰਨਾ ਪਸੀਨਾ ਵੀ ਨਹੀਂ ਆਉਂਦਾ। ਸਫ਼ਰ ਵਧੀਆ ਨਿਕਲ ਰਿਹਾ। ਤੇ ਜਿਹੜੇ ਰਸਤੇ ਦੀ ਬਹੁਤ ਟਾਈਮ ਤੋਂ ਵੇਟ ਕਰ ਰਹੇ ਤੇ ਕਰਨ ਪ੍ਰਯਾਗ ਵਾਲੇ ਦੀ, ਤੇ ਉਹ ਰਸਤਾ ਇਸ ਟਾਈਮ ਆਪਣੇ ਸਾਹਮਣੇ ਹੈ। ਪਹਿਲਾਂ ਪਹਾੜ ਚੈੱਕ ਕਰੋ ਤੇ ਫਿਰ ਰਸਤਾ ਚੈੱਕ ਕਰੋ। ਇੱਥੇ ਐਕਸੀਡੈਂਟ ਬਹੁਤ ਹੁੰਦੇ ਨੇ। ਆਜਾ ਭਰਾਵਾ ਆਜਾ, ਏਦਾਂ ਨਿਕਲਦੀਆਂ ਗੱਡੀਆਂ ਇੱਥੇ। ਉਹ ਲੈ ਜਾ ਹੁਣ, ਜਿਹੜੇ ਬਹੁਤੇ ਅਣਜਾਣ ਹੈ ਨਾ, ਉਦਾਂ ਹੀ ਘਾਬਰੀ ਜਾਂਦੀ ਵੀ ਅੱਗੇ ਤੇ ਨਾ ਕੁਛ ਆ ਜਾਵੇ। ਜਿੰਨੀ ਆਪਾਂ ਨੇ ਚੜ੍ਹਾਈ ਚੜ੍ਹੀ ਹੈ ਤੇ ਉਨੀ ਉਤਰ ਰਹੇ। ਇੱਧਰ ਦਾ ਕੋਈ ਅੰਤ ਹੀ ਨਹੀਂ ਹੈ ਵੀ ਇਹਨਾਂ ਨੂੰ ਦੇਖ ਕੇ ਤਾਂ ਪਿਛਲੀਆਂ ਪਹਾੜੀਆਂ ਜਿਹੀ ਲੱਗੀ ਜਾਂਦੀਆਂ।
ਜਦੋਂ ਬੁਲਟਾਂ ਦੇ ਉੱਤੇ ਯਾਤਰਾ ਕਰੀ ਤੀ ਹੇਮਕੁੰਟ ਸਾਹਿਬ ਦੀ, ਉਦੋਂ ਆਨੰਦ ਕੁਛ ਹੋਰ ਸੀ, ਪਰ ਜਿਹੜਾ ਹੁਣ ਵਾਲਾ ਆਨੰਦ ਹੈ ਇਹ ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਹੈ, ਕਿਉਂਕਿ ਉਦੋਂ ਪੰਜ ਕੁ ਦਿਨਾਂ ਵਿੱਚ ਬੰਦਾ ਮੋਟਰਸਾਈਕਲ ਦੇ ਉੱਤੇ ਅਪ ਡਾਊਨ ਕਰ ਲੈਂਦਾ ਤੇ ਫਿਰ ਘਰੇ ਜਾ ਕੇ ਦਿਲ ਨਹੀਂ ਲੱਗਦਾ। ਪਰ ਹੁਣ ਐਨ ਆਪਾਂ ਬਹੁਤ ਕਰੀਬ ਤੋਂ ਇਹ ਚੀਜ਼ਾਂ ਦੇਖ ਰਹੇ ਹਾਂ। ਕਿਆ ਬਾਤ ਹੈ। ਫੋਨ ਪਾਈ ਆਪਾਂ ਜੇਬ 'ਚ ਤੇ ਦੋਨੇ ਹੱਥ ਰੱਖ ਲਈਏ ਬ੍ਰੇਕਾਂ ਤੇ, ਨਹੀਂ ਆਪਾਂ ਸਿੱਧੇ ਫਿਰ ਗੰਗਾ ਮਈਆ 'ਚ ਜਾਵਾਂਗੇ। ਇਹ ਸੱਜੇ ਵਾਲਾ ਰੋਡ ਚਲੇ ਜਾਂਦਾ ਜੀ ਨੈਨੀਤਾਲ ਨੂੰ, ਅਲਮੋੜਾ, ਤੇ ਆਪਾਂ ਨੇ ਜਾਣਾ ਜੀ ਬਦਰੀਨਾਥ, ਹੇਮਕੁੰਟ ਸਾਹਿਬ, ਜੋਸ਼ੀ ਮਠ, ਉਹ ਇੱਧਰ ਹੈ ਫੁੱਲ ਵਾਲੀ ਘਾਟੀ ਵੀ। ਤੇ ਜਿਹੜੀ ਵੀ ਸੰਗਤ ਰੀਠਾ ਸਾਹਿਬ ਤੋਂ ਆਉਂਦੀ ਹੈ, ਇਹ ਵਾਲੇ ਉੱਪਰ ਵਾਲੇ ਰਸਤੇ ਤੋਂ ਆਉਂਦੀ ਹੈ। ਇੱਕ ਤਾਂ ਇੱਥੇ ਨਿਕਲਦਾ ਹੈ, ਇੱਕ ਜਿਹੜਾ ਕਰਨ ਪ੍ਰਯਾਗ ਸ਼ਹਿਰ ਆਉਂਦਾ ਹੈ, ਇੱਕ ਉਹਦੇ ਵਿੱਚ ਨਿਕਲਦਾ ਹੈ। ਸਾਹਮਣੇ ਸਕਰੀਨ ਤੇ ਇਸ ਟਾਈਮ ਤੁਸੀਂ ਪੂਰਾ ਕਰਨ ਪ੍ਰਯਾਗ ਦੇਖ ਰਹੇ ਹੋ। ਇਸ ਪੁਲ ਦੇ ਉੱਤੇ ਬਾਰਾਂ ਮਹੀਨੇ ਤੀਹ ਦਿਨ ਐਦਾਂ ਹੀ ਜਾਮ ਲੱਗਿਆ ਰਹਿੰਦਾ। ਵੀ ਆਪਾਂ ਨੇ ਜਦੋਂ ਵੀ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਹੈ ਤਾਂ ਇੱਥੇ ਆਪਾਂ ਨੇ ਹੀ ਕੁਝ ਦੇਖਿਆ ਹੈ। ਇਸ ਟਾਈਮ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਜੀ ਕਰਨ ਪ੍ਰਯਾਗ। ਪਹਿਲੇ ਆਪਾਂ ਨੇ ਦੇਵ ਪ੍ਰਯਾਗ ਕ੍ਰਾਸ ਕਰਿਆ, ਫਿਰ ਰੁਦਰ ਪ੍ਰਯਾਗ, ਇਹ ਹੈ ਜੀ ਕਰਨ ਪ੍ਰਯਾਗ। ਤੇ ਰੀਠਾ ਸਾਹਿਬ ਨੂੰ ਰਸਤਾ ਵੀ ਇੱਥੋਂ ਹੀ ਜਾਂਦਾ ਹੈ। ਤੇ ਪਿੱਛੇ ਪੂਰਾ ਜਾਮ ਲੱਗਿਆ ਹੋਇਆ ਵੀ ਜਗ੍ਹਾ ਪੂਰੀ ਪੂਰੀ ਹੈ, ਆਪਾਂ ਇਸੇ ਕਰਕੇ ਸਾਈਡ ਤੇ ਖੜੇ ਆ। ਨਹੀਂ ਆਪਾਂ ਸਫ਼ਰ ਕਰਦੇ ਆ ਚਿੱਟੀ ਪੱਟੀ ਤੋਂ ਇਸ ਸਾਈਡ, ਪਰ ਹੁਣ ਚਿੱਟੀ ਪੱਟੀ ਤੋਂ ਇਸ ਸਾਈਡ ਵੀ ਬਸ ਫੁੱਟਕ ਦੀ ਜਗ੍ਹਾ ਏ, ਇੰਨੀ ਕੁ ਜਗ੍ਹਾ ਆਪਣਾ ਹੈਂਡਲ ਘੇਰ ਲੈਂਦਾ। ਤਾਂ ਇੱਕ ਵਾਰੀ ਆਪਾਂ ਇਹ ਜਾਮ ਜਿਹਾ ਕੱਢ ਦਈਏ, ਫਿਰ ਚੱਲਦੇ ਇਹਨਾਂ ਨੇ ਦਮ ਮਿਲ ਜਾਏਗਾ। ਕਿਉਂਕਿ ਆਪਾਂ ਨੇ ਨੀਚੇ ਵਾਲਾ ਪੁਲ ਕ੍ਰਾਸ ਕਰਿਆ ਤਾਂ ਉਹ ਥੱਲੇ ਵਾਲਾ ਪੁਲ ਕ੍ਰਾਸ ਕਰਕੇ ਸਿੱਧੀ ਇੰਨੀ ਚੜ੍ਹਾਈ ਹੈ ਕਰਨ ਪ੍ਰਯਾਗ ਦੀ। ਤੇ ਆਪਾਂ ਕ੍ਰਾਸ ਕਰ ਰਹੇ ਹਾਂ ਜੀ ਕਰਨ ਪ੍ਰਯਾਗ। ਕਰਨ ਪ੍ਰਯਾਗ ਪ੍ਰੋਪਰ ਕ੍ਰਾਸ ਹੋ ਗਿਆ। ਜਿਹੜਾ ਪਿੱਛੇ ਵਾਲਾ ਪਹਾੜ ਹੈ ਇਹ ਹਰ ਸਾਲ ਡਿੱਗਦਾ ਸੀਗਾ ਤੇ ਇਸ ਟਾਈਮ ਇਹਦਾ ਇਲਾਜ ਪੱਕਾ ਕਰਤਿਆ। ਤੇ ਆਪਾਂ ਇਹ ਪਹਾੜ ਹੀ ਦੇਖ ਰਹੇ ਸੀਗੇ ਤੇ ਆਪਾਂ ਨੂੰ ਉੱਤਰਾਖੰਡ ਵਾਲੇ ਪੰਜਾਬੀ ਭਰਾ ਮਿਲ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਉੱਤਰਾਖੰਡ ਤੋਂ ਕਿਹੜੀ ਜਗ੍ਹਾ ਜੀ ਤੁਸੀਂ?
ਬਾਈ ਜੀ, ਅਸੀਂ ਰੁਦਰਪੁਰੋਂ ਜੀ।
ਓਕੇ, ਤੇ ਅੱਜ ਕਿੰਨੇ ਵਜੇ ਚੱਲੇ ਸੀਗੇ?
ਅਸੀਂ ਵੀ ਕੱਲ ਤੁਰੇ ਆ ਜੀ ਬਾਰਾਂ ਕੁ ਵਜੇ। ਅਸੀਂ ਕਿਤੇ ਰਾਹ 'ਚ ਸਟੇ ਕੀਤਾ, ਉਹਦੇ ਬਾਅਦ ਅਸੀਂ ਸਵੇਰੇ ਤੁਰੇ ਆ ਛੇ ਵਜੇ। ਹੁਣ ਅਸੀਂ ਘੁੰਮਦੇ ਘੁੰਮਾਉਂਦੇ ਇੱਥੇ ਪਹੁੰਚ ਗਏ ਆ।
ਠੀਕ ਹੈ ਜੀ। ਤੇ ਤੁਹਾਨੂੰ ਹੇਮਕੁੰਟ ਸਾਹਿਬ ਕਿੰਨਾ ਪੈ ਜਾਂਦਾ?
ਸਾਨੂੰ ਭਾਜੀ ਤਿੰਨ ਸੌ ਪੰਜ ਕਿਲੋਮੀਟਰ ਲੱਗ ਕੇ ਪੈਂਦਾ
ਓਕੇ,
ਪੂਰਾ ਟੋਟਲ ਜੇ ਅਸੀਂ ਤੋਰੀਏ ਤੇ ਇੰਨਾ ਤਿੰਨ ਸੌ ਪੰਜ ਤਿੰਨ ਸੌ
ਟੋਟਲ।
ਠੀਕ ਹੈ।
ਦਸ ਪੈਂਦਾ।
ਤੇ ਅੱਜ ਫਿਰ ਗੋਬਿੰਦ ਘਾਟ ਹੀ ਸਟੇ ਕਰੋਗੇ ਜਾਂ ਧਾਮ ਪਹੁੰਚ ਜਾਓਗੇ?
ਨਹੀਂ, ਘੱਟ ਹੀ ਕਰਾਂਗੇ,
ਗੋਬਿੰਦ ਘਾਟ ਹੀ ਕਰਾਂਗੇ।
ਪਰ ਤੁਹਾਡੇ ਕੋਲੇ ਗੱਡੀ ਹੈ, ਜਲਦੀ ਪਹੁੰਚ ਜਾਓਗੇ।
ਕਿਉਂਕਿ ਜਿਸ ਹਿਸਾਬ ਦੇ ਨਾਲ ਪਹੁੰਚ ਸਕਦੇ ਆ, ਮਗਰ ਕੀ ਰੁਕਦੇ ਰਕਾਂਦੇ ਜਾ ਰਹੇ ਆ।
ਠੀਕ ਹੈ, ਚਲੋ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਡੀ ਯਾਤਰਾ ਸਫਲ ਕਰੇ।
ਹਾਂਜੀ, ਰੁਕਦੇ ਰਕਾਂਦੇ।
ਆਪਾਂ ਇੱਥੇ ਇਸ ਕਰਕੇ ਰੁਕ ਗਏ ਵੀ ਆਪਣੇ ਕੋਲੇ ਜੋ ਪਾਣੀ ਉਹ ਟੋਟਲੀ ਗਰਮ ਹੋ ਗਿਆ ਸੀਗਾ ਤੇ ਵੀਰ ਅੱਗੇ ਪਾਣੀ ਦੀਆਂ ਬੋਤਲਾਂ ਲਈ ਖੜੇ ਸੀਗੇ।
ਨਹੀਂ ਜੀ, ਨਹੀਂ, ਇਹ ਤਾਂ ਕੋਈ ਸੇਵਾ ਹੀ ਨਹੀਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਵਾਹਿਗੁਰੂ ਮਿਹਰ ਕਰੇ।
ਹਰ ਇੱਕ ਮੋੜ ਤੇ ਇੱਕ ਅਲੱਗ ਹੀ ਵਿਊ ਬਣਦਾ ਹੈ ਤੇ ਨਜ਼ਾਰਾ ਸ਼ਾਨਦਾਰ।
ਅੱਜ ਥੋੜੀ ਗਰਮੀ ਜ਼ਿਆਦਾ ਹੈ, ਪਰ ਸਹੀ ਹੈ। ਜੇ ਹੁਣ ਤੱਕ ਦੀ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਲਾਈਕ ਜ਼ਰੂਰ ਕਰ ਦਿਓ, ਤੇ ਹੁਣ ਤੱਕ ਕਿਹੜੀ ਚੀਜ਼ ਵਧੀਆ ਲੱਗੀ ਉਹ Comment ਕਰਕੇ ਜ਼ਰੂਰ ਦੱਸ ਦਿਓ, ਤਾਂ ਜੋ ਅੱਗੇ ਨੂੰ ਵੀ ਆਪਾਂ ਐਦਾਂ ਹੀ ਚੀਜ਼ਾਂ ਕੈਪਚਰ ਕਰਦੇ ਰਹੀਏ। ਤੇ ਅਗਰ ਚੈਨਲ ਨਾਲ ਨਵੇਂ ਜੁੜੇ ਹੋ ਤਾਂ Subscribe ਜ਼ਰੂਰ ਕਰਕੇ ਜਾਇਓ, ਇਹਦੇ ਨਾਲ ਸਾਨੂੰ ਹੌਸਲਾ ਮਿਲੇਗਾ। ਪਹੁੰਚਦੇ ਹਾਂ ਜੀ ਜਲਦੀ ਆਪਣੀ ਡੈਸਟੀਨੇਸ਼ਨ ਤੇ। ਇੱਥੋਂ ਰਹਿ ਗਿਆ ਜੀ ਜੋਸ਼ੀ ਮਠ ਤਕਰੀਬਨ ਪਝੱਤਰ ਤੋਂ ਅੱਸੀ ਕਿਲੋਮੀਟਰ। ਸਾਹਮਣੇ ਵਾਲਾ ਵਿਊ ਬਹੁਤ ਸੋਹਣਾ ਹੈ ਤੇ ਇੱਕ ਇੱਥੇ ਸ਼ੈੱਡ ਹੈ। ਹੁਣੇ ਅਸੀਂ ਚੜ੍ਹਾਈ ਚੜ੍ਹ ਕੇ ਆ ਰਹੇ ਸੀਗੇ, ਉਹ ਨੀਚੇ ਦੀ ਸਿੱਧੀ ਚੜ੍ਹਾਈ ਹੈ ਤੇ ਆਪਾਂ ਇੱਥੇ ਛਾਵਾਂ 'ਚ ਰੁਕ ਗਏ। ਤੇ ਇੱਧਰੋਂ ਖਾਲਸਾ ਜੀ ਆ ਰਹੇ ਨੇ, ਦਰਸ਼ਨ ਕਰਕੇ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ ਜੀ।
ਠੀਕ ਹੋ?
ਜੀ।
ਜਿੱਦਣ ਦਾ ਸ਼ੁਰੂ ਕੀਤਾ ਉਦੋਂ ਦਾ ਦੇਖਦਾ ਤੁਹਾਨੂੰ ਤਾਂ ਮੈਂ।
ਕੀ
ਅੱਛਾ,
ਹੋਰ ਠੀਕ ਹੋ ਜੀ?
ਬਾਤ ਹੈ,
ਚੜ੍ਹਦੀ ਕਲਾ।
ਤੇ ਤੁਹਾਨੂੰ ਵੀ ਉਦੋਂ ਦਾ ਹੀ ਦੇਖਦਾ।
ਕੀ ਬਾਤ ਹੈ ਮਹਾਰਾਜ।
ਅੱਜ ਮੈਂ ਰਾਤ ਹੀ ਦੇਖਿਆ, ਨੈਟਵਰਕ ਨਹੀਂ ਆਇਆ ਸੀ ਉਦੋਂ।
ਅੱਛਾ,
ਓਕੇ
ਰਾਤ ਜਦੋਂ ਮੈਂ ਥੱਲੇ ਆਇਆ ਨਾ, ਤੇ ਤਕਰੀਬਨ ਮੈਂ ਇੱਕ ਵਜੇ ਮੇਰੀ ਅੱਖ ਥੱਕਿਆ ਸੀਗਾ ਉੱਪਰ ਸੁਣੋ।
ਠੀਕ ਹੈ। ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਜਸਥਾਨ ਦਾ ਰਹਿਣ ਵਾਲਾ, ਹਨੂੰਮਾਨਗੜ੍ਹ ਦਾ।
ਰਾਜਸਥਾਨ ਦੇ।
ਹਾਂ, ਸੰਗਰੀ ਕੋਲ ਪਿੰਡ ਆਪਣਾ ਭਰਤਪੁਰ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਕਿੰਨੀ ਸੰਗਤ ਆਈ ਹੋਈ ਹੈ?
ਅਸੀਂ ਤਾਂ ਤਿੰਨ ਜਣੇ ਆਏ ਸੀ, ਇੱਕ ਤਾਂ ਮੋਰੀ, ਇੱਕ ਇਹ ਸਿੰਘ ਸੀ।
ਸਹੀ ਹੈ, ਇੰਨਾ ਇੰਨਾ ਕੁ ਗਰੁੱਪ ਬਹੁਤ ਹੈ ਨਾ।
ਹਾਂ,
ਇੰਨਾ ਸਹੀ ਹੈ, ਬੜਾ ਵੱਡਾ
ਜੇ ਜੇ ਬਸ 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 ਫਿਰ ਦੂਸਰੇ ਦੀ ਮੰਨਣੀ ਪੈਂਦੀ ਹੈ।
ਉਹ ਬਾਲੇ ਨਾ ਫਿਰ ਉਹ ਜਿੰਨੇ ਬਾਲੇ ਹੋ ਜਾਂਦੇ ਉਨੀ ਮਨਮਰਜ਼ੀਆਂ ਕਰਨ ਲੱਗ ਜਾਂਦੇ ਹੈਗੇ। ਹਾਂ, ਮੰਨਣੀ ਪੈਂਦੀ ਹੈਗੀ। ਹਾਂ,
ਤੇ ਬਾਪੂ ਜੀ ਦਰਸ਼ਨ ਕਰਿਆ ਆਏ?
ਉਹ ਕਰਿਆ ਲੈਂਦੇ ਉਹਨਾਂ ਨੂੰ। ਹਾਂ, ਹੋਰ ਠੀਕ।
ਦਿੱਕਤ ਨਹੀਂ ਆਈ ਉੱਪਰ ਕੋਈ?
ਮੋਬਾਈਲ 'ਚ ਸਨੋਫਾਲ ਬਹੁਤ ਪੈ ਰਹੀ ਹੈ, ਬਹੁਤ ਜ਼ਿਆਦਾ।
ਹਾਂ, ਸੀ ਭਾਗਾਂ ਵਾਲੇ, ਅਸੀਂ ਜਾ ਕੇ ਦੇਖਾਂਗੇ।
ਜਾ ਹਾਂ, ਮੌਕਾ ਹੈ ਕਿਤੇ ਪਹੁੰਚ ਜਾਓਗੇ ਪਰਸੋਂ ਚੱਕ।
ਅਸੀਂ ਅੱਜ ਰੁਕਾਂਗੇ, ਰਸਤੇ ਦੇ ਵਿੱਚ ਲੰਗਰ ਆਏਗਾ ਜੋ ਨਿਊ ਚੰਡੀਗੜ੍ਹ ਵਾਲਿਆਂ ਦਾ,
ਮੈਂ ਧਿਆਨ ਨਹੀਂ ਕੀਤਾ ਉਹਨਾਂ ਤੋਂ, Nagarasu ਵਾਲਿਆਂ ਦਾ ਤਾਂ ਦੇਖ ਲਿਆ।
ਨਿਊ ਇਸ ਸਾਈਡ ਆਏਗਾ।
ਹੋਰ ਕੁਛ ਛਕੋਗੇ?
Nagarasu ਦਾ ਅਸੀਂ ਉੱਥੇ ਰੁਕਾਂਗੇ।
ਨਾ ਨਾ, ਬਸ ਬਸ ਚੱਲ।
ਦੁਕਾਨ ਵੀ ਹੈ ਨਹੀਂ ਨੇੜੇ ਦਾ।
ਦੁਪਹਿਰ ਦਾ ਟਾਈਮ ਹੋਇਆ ਵਾ ਤੇ ਮੁੰਡੇ ਨੇ ਸੁਸਤੀ ਪਾਈ ਹੋਈ ਇੱਧਰ ਕਿ ਓਕੇ ਰਿਪੋਰਟ ਆ।
ਮੈਂ ਤਾਂ ਓਕੇ ਰਿਪੋਰਟ ਆ।
ਵੈਸੇ ਆਪਾਂ ਨੂੰ ਹੁਣ ਚੱਲਣਾ ਨਹੀਂ ਚਾਹੀਦਾ। ਤੇ ਇੱਧਰ ਚਾਕਲੇਟਾਂ ਦੀ ਢੇਰੀ, ਫਰੂਟੀਆਂ ਦੀ ਢੇਰੀ ਲਾਤੀ। ਅੱਗੇ ਫਿਰ ਕਿਆ ਕੁ ਖਾਓਗੇ?
ਅੱਗੇ ਤਾਂ ਬਸ ਲੰਗਰ ਹੁੰਦਾ, ਲੰਗਰ ਹੀ ਖਾਵਾਂਗੇ
ਹੁਣ ਲੰਗਰ ਦਾ ਆਇਆ ਨਹੀਂ ਪਤਾ ਹੈ ਕਿੱਥੇ ਆ।
ਬਸ, ਰਸਤੇ 'ਚ ਹੀ ਪੈ ਜਾਣਾ ਹੁਣ ਤਾਂ।
ਸਾਨੂੰ ਆਏਂ ਪਤਾ ਵੀ ਅੱਗੇ ਲੰਗਰ ਹੈ, ਸਾਨੂੰ ਆਏਂ ਨਹੀਂ ਪਤਾ ਵੀ ਕਿਹੜੀ ਜਗ੍ਹਾ ਹੈ, ਵੀ ਕਿਹੜੀ ਜਗ੍ਹਾ ਹੈ, ਨਾ ਅਸੀਂ ਨੈੱਟ 'ਤੇ ਦੇਖ ਸਕਦੇ।
ਕਿਲੋਮੀਟਰ ਨਹੀਂ ਪਤਾ ਕਿੰਨੇ ਆ।
ਤਾਂ ਫਿਰ ਅਸੀਂ ਸੋਚਿਆ ਵੀ ਰੁੱਕ ਕੇ ਚੱਲਦੇ, ਕਿਉਂਕਿ ਸਫ਼ਰ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਜੋਸ਼ੀ ਮਠ ਹੈ। ਜ਼ਿਆਦਾ ਨਹੀਂ ਤਾਂ ਇੱਥੋਂ ਆਪਾਂ ਤੀਹ ਕੁ ਕਿਲੋਮੀਟਰ ਜਾਵਾਂਗੇ ਹੋਰ, ਇੰਨਾ ਕੁ ਤਾਂ ਹੋਏਗਾ
ਹੂੰ ਜੀ ਦਾ ਜਾਣਾ ਉਹ ਤੀਹ ਚਾਲੀ ਹੋਵੇ।
ਵੀ ਥੋੜਾ ਦਮ ਲੈ ਕੇ ਫਿਰ ਦੁਬਾਰੇ ਕਰਦੇ ਸਫ਼ਰ ਸਟਾਰਟ। ਆਪਾਂ ਚੜ੍ਹ ਰਹੇ ਹਾਂ ਜੀ ਜੋਸ਼ੀ ਮਠ ਦੇ ਲਾਗੇ ਵਾਲੀ ਚੜ੍ਹਾਈ। ਜ਼ੋਰ ਬਹੁਤ ਲੱਗ ਰਿਹਾ, ਪਰ ਜਦੋਂ ਸਾਹਮਣੇ ਇਸ ਵੀਰ ਨੂੰ ਦੇਖਿਆ ਤਾਂ ਹੋਰ ਹੌਸਲਾ ਹੋ ਗਿਆ ਵੀ ਜਦੋਂ ਇਹ ਪੈਰ ਨਹੀਂ ਰੁਕ ਰਹੇ ਫਿਰ ਆਪਾਂ ਆਪਣੇ ਕਿਉਂ ਰੋਕੀਏ।
ਰੁਕਦੇ ਆ, ਵੀਰ ਨਾਲ ਗੱਲਾਂ ਬਾਤਾਂ ਕਰਦੇ ਆ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ
ਮੈਂ ਅੰਮ੍ਰਿਤਸਰ ਤੋਂ ਜੀ,
ਤੇ ਯਾਤਰਾ ਕਿੱਥੋਂ ਦੀ ਕਰ ਰਹੇ ਹੋ ਹੁਣ?
ਮੈਂ ਸ਼੍ਰੀ ਹੇਮਕੁੰਟ ਸਾਹਿਬ ਦੀ।
ਸ਼੍ਰੀ ਹੇਮਕੁੰਟ ਸਾਹਿਬ ਦੀ। ਤੇ ਅੱਜ ਕਿੰਨਵਾਂ ਦਿਨ ਹੈ?
ਅੱਜ ਜੀ ਸਤਾਰਵਾਂ ਦਿਨ, ਵੀਹ ਮਈ ਤੋਂ ਨਿਕਲਿਆ ਹਾਂ ਮੈਂ।
ਵੀਹ ਮਈ ਦੀ ਯਾਤਰਾ ਸਟਾਰਟ ਕਰੀ ਹੋਈ ਹੈ ਤੇ ਅੱਜ ਸਤਾਰਵਾਂ ਦਿਨ ਹੈ।
ਹਾਂਜੀ,
ਕਿਆ ਬਾਤ ਹੈ, ਕਿਆ ਬਾਤ ਹੈ। ਵੀ ਇਹ ਜੋ ਯਾਤਰਾ ਹੈ, ਇਸ ਦਾ ਕੋਈ ਮੇਨ ਮਕਸਦ, ਕੋਈ ਮੇਨ ਮੋਟਿਵ ਹੈ ਜਾਂ ਸਿਰਫ ਮਨ ਦੀ ਸ਼ਾਂਤੀ ਹੈ ਜਾਂ ਕਿਸੇ ਨੂੰ ਸਿੱਧੇ ਰਾਹ ਪਾਉਣਾ ਚਾਹੁੰਦੇ ਹੋ?
ਸਿੱਧੇ ਰਾਹ ਹੀ ਆ ਜੀ। ਦੇਖੋ ਕਿ ਸਾਰਿਆਂ ਨੂੰ ਪਤਾ ਹੋਏਗਾ ਜੰਗ ਲੱਗਣ ਜਾ ਰਹੀ ਸੀ, ਹਨਾ?
ਹਾਂਜੀ
ਤੇ ਜਿਹੜੇ ਦਸ ਚਾਰ ਪੰਜ ਦਿਨ ਰਹੇ ਆ, ਲੋਕਾਂ ਨੂੰ ਬਹੁਤ ਤੰਗ ਹੋਏ ਆ।
ਹਾਂਜੀ
ਚਲੋ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਨੇ ਹੱਥ ਦੇ ਕੇ ਬਚਾ ਲਿਆ।
ਹਾਂਜੀ
ਹਜੇ ਵੀ ਸਾਡੇ ਤੋਂ ਮੌਕਾ ਆ, ਆਪਾਂ ਗੁਰੂ ਦੇ ਚਰਨਾਂ 'ਚ ਲੱਗੀਏ, ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰੀਏ।
ਹਾਂਜੀ ਹਾਂਜੀ,
ਜਿਉਂ-ਜਿਉਂ ਆਪਾਂ ਇਤਿਹਾਸ ਗੁਰੂਆਂ ਬਾਰੇ ਸੁਣਾਂਗੇ, ਤੱਤੀਆਂ ਤਵੀਆਂ ਤੇ ਬੈਠੇ ਆ, ਸ਼ਹੀਦੀਆਂ ਪਾਈਆਂ, ਉਹ ਸਾਡੀ ਰੂਹ ਰੋਏਗੀ ਤੇ ਫਿਰ ਸਾਨੂੰ ਆਪਣੇ ਵੱਲੋਂ ਆਏਗੀ ਕਿ ਆਪਾਂ ਗੁਰੂ ਦੇ ਚਰਨਾਂ 'ਚ ਲੱਗੀਏ। ਜੇ ਆਪਾਂ ਡਾਇਰੈਕਟ ਕਿਸੇ ਨੂੰ ਕਵਾਂਗੇ ਕਿ ਗੁਰੂ ਦੇ ਚਰਨਾਂ 'ਚ ਲੱਗੋ, ਅਗਲਾ ਕਹੇਗਾ ਕਿ ਮੇਰੀ ਜ਼ਿੰਦਗੀ ਮੈਂ ਜਿੱਦਾਂ ਮਰਜ਼ੀ ਜੀਵਾਂ।
ਸਹੀ ਗੱਲ ਹੈ, ਸਹੀ ਗੱਲ ਹੈ ਬਾਬਾ ਜੀ। ਤੇ ਤੁਹਾਡਾ ਇਹ ਉਪਰਾਲਾ ਦੇਖ ਕੇ ਬਹੁਤ ਵਧੀਆ ਲੱਗਿਆ ਤੇ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜੋ ਵੀ ਤੁਸੀਂ ਮਨ 'ਚ ਸੋਚ ਕੇ ਯਾਤਰਾ ਸ਼ੁਰੂ ਕੀਤੀ ਹੈ ਤਾਂ ਗੁਰੂ ਮਹਾਰਾਜ ਤੁਹਾਡੀ ਉਹ ਤਮੰਨਾ ਪੂਰੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਰੁਕ ਗਏ ਜੀ ਬੱਸ ਸਟੈਂਡ ਤੇ, ਤੇ ਮੀਂਹ ਹੋ ਗਿਆ ਸਟਾਰਟ, ਬਰਸਾਤੀਆਂ ਦੁਬਾਰੇ ਕੱਢ ਲਾਂਗੇ। ਤੇ ਆਪਾਂ ਨੂੰ ਯੂਪੀ ਨੰਬਰ ਮੋਟਰਸਾਈਕਲ ਮਿਲੇ ਆ ਤੇ ਉਹ ਵੀਰ ਆ ਜਿਹੜੇ ਯਾਤਰਾ ਕਰਕੇ ਵਾਪਸ ਆ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕਦੋਂ ਚੱਲੇ ਸੀਗੇ ਘਰ ਤੋਂ?
ਜੀ ਆਪਾਂ ਚੱਲੇ ਆ
ਦੋ ਤਰੀਕ ਨੂੰ। ਤੇ ਹੁਣ ਵਾਪਸੀ ਫਿਰ ਅੱਜ ਸਟੇ ਕਰੋਗੇ ਜਾਂ ਸਿੱਧਾ ਘਰੇ ਜਾਓਗੇ?
ਹਾਂ, ਇਹ ਰਾਤ ਸਟੇ ਕਰਾਂਗੇ ਕਿਤੇ ਤੱਕ ਨੈਣੀਤਾਲ।
ਸਟੇ ਕਿੱਥੇ ਕਰੋਗੇ? ਓਕੇ। ਤੇ ਉੱਪਰ ਅੱਜ ਦਰਸ਼ਨ ਕਰਕੇ ਆਏ ਜਾਂ ਕੱਲ ਕਰਨ ਗਏ ਸੀਗੇ?
ਕੱਲ ਕਰਾਂਗੇ ਆਪਾਂ।
ਕੱਲ ਕਰ ਆਏ। ਫਿਰ ਉੱਥੇ ਰੁਕ ਗਏ ਹੋਣੇ, ਗੋਬਿੰਦ ਘਾਟ ਰੁਕ ਗਏ ਹੋਣੇ।
ਨਹੀਂ, ਉੱਥੋਂ ਥੋੜਾ ਗਾਂਹ ਗਿਆ, ਉੱਥੇ ਕਮਰਾ ਨਹੀਂ ਮਿਲਿਆ, ਫਿਰ ਉੱਥੇ ਕਾਫੀ ਭੀੜ, ਸੰਗਤ ਬਹੁਤ ਜ਼ਿਆਦਾ ਆਈ ਹੈ।
ਤੇ ਠੀਕ ਹੈ, ਦਰਸ਼ਨ ਕਿੱਦਾਂ ਦੇ ਹੋਏ ਫਿਰ? ਉੱਪਰ ਦਾ ਕੀ ਮਾਹੌਲ ਹੈ?
ਸਨੋ ਬਹੁਤ ਪੈ ਰਹੀ ਹੈ।
ਹੈ ਪੂਰੀ ਬਰਫ਼ ਹੈ ਵੀ ਦਰਸ਼ਨ ਕਰਨ 'ਚ ਆਨੰਦ ਆਏਗਾ।
ਪੂਰੀ ਬਰਫ਼ ਆ ਹਾਂਜੀ, ਆਨੰਦ ਆਏਗਾ ਪੂਰਾ।
ਉੱਤੋਂ ਆਉਣ ਦਾ ਮਨ ਕਰ ਗਿਆ ਸੀ ਕਿ ਧੱਕੇ ਨਾਲ ਆਏ?
ਉੱਥੇ ਫਿਰ ਉਹਨਾਂ ਉਹਨਾਂ ਨੇ ਕਿਹਾ ਸੰਗਤ ਬਹੁਤ ਆਉਂਦੀ ਹੈ, ਤੁਸੀਂ ਹੁਣ ਜਾਓ ਥੱਲੇ।
ਹੈ,
ਬਸ ਤਾਂ ਹੀ ਆਉਣਾ, ਨਹੀਂ ਤੇ ਆਪਾਂ ਕਿੱਥੇ ਆਉਣਾ ਸੀਗਾ।
ਠੀਕ ਹੈ, ਠੀਕ ਹੈ। ਤੇ ਦੋ ਹੀ ਮੋਟਰਸਾਈਕਲ ਹੋਰ ਵੀ ਹੈ ਨਾਲ?
ਦੋ ਹੀ ਆ ਵੀਰੇ।
ਠੀਕ ਹੈ, ਗੁਰੂ ਮਹਾਰਾਜ।
ਬਾਕੀ ਆਏ ਨਾ ਅਲੱਗ ਅਲੱਗ ਗਰੁੱਪਾਂ 'ਚ ਆਏ ਨੇ।
ਓਕੇ, ਅੱਜ ਤਾਂ ਫਿਰ ਤੁਹਾਨੂੰ ਲਾਗੇ ਹੀ ਸਟੇ ਕਰਨੀ ਪਏਗੀ ਜਿਹੜੇ ਹਿਸਾਬ ਦਾ ਮੌਸਮ ਖਰਾਬ ਹੈ।
ਬਸ ਹੁਣ ਬਾਰਿਸ਼ ਹੀ ਫਿਰ ਲੱਗ ਗਿਆ।
ਬਸ ਲਾਗੇ ਹੀ ਰੁਕ ਜਾਓ, ਅੱਗੇ ਗੁਰਦੁਆਰਾ ਸਾਹਿਬ ਮਿਲ ਜਾਏਗਾ ਤੁਹਾਨੂੰ। ਤੁਸੀਂ ਆਰਾਮ ਨਾਲ, ਮੈਨੂੰ ਲੱਗਦਾ ਪ੍ਰਯਾਗਰਾਜ ਕਿਹੜਾ ਆਇਆ ਸੀਗਾ ਪਿੱਛੇ, ਕਰਨ ਪ੍ਰਯਾਗ, ਕਰਨ ਪ੍ਰਯਾਗ ਤੁਸੀਂ ਆਰਾਮ ਨਾਲ ਸਟੇ ਕਰ ਲਿਓ, ਅੱਗੇ ਵਾਲਾ ਸਫ਼ਰ ਨਾ ਕਰਿਓ ਕਿਉਂਕਿ ਸ਼੍ਰੀਨਗਰ ਦੂਰ ਪੈ ਜਾਏਗਾ ਜਾਂ ਫਿਰ Nagarasu ਹੋਏਗਾ, Nagarasu ਪਹੁੰਚ ਜਾਓਗੇ।
ਕਰਨ ਪ੍ਰਯਾਗ, ਕਰਨ ਪ੍ਰਯਾਗ, ਹਾਂ ਕਰਨ ਪ੍ਰਯਾਗ ਰੁਕਾਂਗੇ।
ਵੀਹਾਂ ਮਿੰਟਾਂ ਦਾ ਰਾਹ ਵਾ।
ਹਾਂ, Nagarasu ਪਹੁੰਚ ਜਾਂਦੀ ਨਾ।
ਆ Nagarasu ਵੀ ਪਹੁੰਚ ਹੋ ਜਾਏਗਾ ਯਾਰ, ਹਾਲੇ ਟਾਈਮ ਬਹੁਤ ਪਿਆ ਹੈ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੀਂਹ ਖਤਮ ਹੋਣ ਤੋਂ ਬਾਅਦ ਕਹਿੰਦੇ ਮੁੰਡੇ ਨੇ ਦੁਬਾਰੇ ਚੱਕ ਲਏ ਸਾਈਕਲ। ਮੌਸਮ ਕਿੱਦਾਂ ਦਾ ਹੋ ਗਿਆ ਫਿਰ?
ਹੁਣ ਠੀਕ ਆ।
ਇਹ ਮੌਸਮ ਹੋ ਗਿਆ ਜੀ ਸਾਈਕਲਿੰਗ ਵਾਲਾ, ਐਨ ਵਧੀਆ ਮੌਸਮ ਹੈ। ਪਿੱਛੇ ਅਸੀਂ ਕੁਝ ਕੁ ਪਹਾੜ ਦੇਖੇ, ਉਹਨਾਂ ਦੀ ਧੁੱਪ ਨਿਕਲੀ ਵੀ ਸੀ, ਇੱਥੇ ਮੀਂਹ ਪੈ ਰਿਹਾ ਤਾਂ ਵੀ ਉੱਤਰਾਖੰਡ ਦੇ ਪਹਾੜਾਂ ਵਾਲਾ ਮੀਂਹ ਕੁਝ ਲੈਦਾ ਹੀ ਹੈ। ਬਾਕੀ ਆਪਾਂ ਸਫ਼ਰ ਕੱਢਦੇ ਛੇਤੀ ਛੇਤੀ। ਜਿਵੇਂ ਜਿਵੇਂ ਆਪਾਂ ਹਾਈਟ ਤੇ ਜਾਂਦੇ ਜਾ ਰਹੇ ਹਾਂ ਤਾਂ ਦਰਖਤ ਤੇ ਬਨਸਪਤੀ ਚੇਂਜ ਹੁੰਦੀ ਜਾ ਰਹੀ, ਤੇ ਇਹ ਵਾਲੇ ਪਹਾੜ ਆਪਾਂ ਨੂੰ ਹੁਣ ਦੇਖਣ ਨੂੰ ਮਿਲੇ ਆ, ਤੇ ਇਹ ਵਾਲੇ ਦਰਖਤ ਵੀ ਆਪਾਂ ਨੇ ਹੁਣੇ ਦੇਖੇ ਆ। ਪਿੱਛੇ ਆਪਾਂ ਨੂੰ ਇਹ ਵਾਲਾ ਮਾਹੌਲ ਨਹੀਂ ਮਿਲਿਆ। ਜਦੋਂ ਆਪਾਂ ਰੀਠਾ ਸਾਹਿਬ ਤੋਂ ਹੇਮਕੁੰਟ ਸਾਹਿਬ ਆਉਂਦੇ ਆ, ਉਦੋਂ ਇਹ ਵਾਲਾ ਵਿਊ ਬਣਦਾ ਹੈ। ਅਸੀਂ ਸਫ਼ਰ ਕਰ ਰਹੇ ਹਾਂ ਬੱਦਲਵਾਈ 'ਚ, ਤੇ ਸਾਹਮਣੇ ਪਹਾੜੀ ਤੇ ਧੁੱਪ ਨਿਕਲੀ ਹੋਈ ਹੈ। ਵੀ ਪਹਾੜੀ ਇਲਾਕਿਆਂ ਦਾ ਇਹ ਸੀਨ ਹੈ, ਪਰ ਅੱਗੇ ਇਹਦਾ ਜੋ ਮੌਸਮ ਹੈ ਉਹ ਠੰਡਾ ਹੋਣ ਵਾਲਾ ਹੈ, ਕਿਉਂਕਿ ਜਿਹੜੀ ਵੀ ਸੰਗਤ ਦਰਸ਼ਨ ਕਰਨ ਤੋਂ ਬਾਅਦ ਸਾਡੇ ਕੋਲੇ ਰੁਕਦੀ ਹੈ ਨਾ, ਉਹ ਇੱਕੇ ਗੱਲ ਕਹਿੰਦੇ ਨੇ ਵੀ ਗਰਮ ਕੱਪੜੇ ਜ਼ਿਆਦਾ ਲੈ ਜਿਓ, ਵੀ ਅੱਗੇ ਦਾ ਮੌਸਮ ਬਹੁਤ ਠੰਡਾ ਹੈ। ਅੱਗੇ ਦਾ ਮੌਸਮ ਹੋਰ ਵਧੀਆ ਹੋਣ ਲੱਗ ਗਿਆ ਜਿੱਦਾਂ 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 ਉੱਪਰ ਜਾ ਰਹੇ। ਕੈਸੇ ਹੋ? ਬੜੀਆ। ਸਾਹਮਣੇ ਵਾਟਰਫਾਲ ਹੈ, ਐਨ ਹਾਈਟ ਤੋਂ ਪਾਣੀ ਗਿਰ ਰਿਹਾ ਤੇ ਗੂੰਜਾਂ ਇੱਧਰ ਪੈ ਰਹੀਆਂ। ਇਹ ਹੈ ਕੁਦਰਤ। ਮੀਂਹ ਤੋਂ ਬਾਅਦ ਮੌਸਮ ਵਾਕਈ ਬਹੁਤ ਸੋਹਣਾ ਹੋ ਗਿਆ। ਤੇ ਸਾਹਮਣੇ ਮਸ਼ੀਨ ਚੱਲਣ ਦਾ ਜੋ ਕਾਰਨ ਹੈ ਉਹ ਹੈ ਜੀ ਲੈਂਡ ਸਲਾਈਡਿੰਗ। ਜਦੋਂ ਮੀਂਹ ਜ਼ਿਆਦਾ ਪੈ ਜਾਂਦਾ ਤਾਂ ਜਿਹੜੇ ਕੱਚੇ ਪਹਾੜ ਹੁੰਦੇ ਉਹ ਫਿਰ ਡਿੱਗ ਜਾਂਦੇ। ਇਹ ਗਿਰਿਆ ਬਾਈ ਪਰਸੋਂ ਦਾ, ਤੇ ਰਸਤਾ ਖੁੱਲ ਗਿਆ, ਆਵਾਜਾਈ ਚੱਲ ਰਹੀ ਹੈ, ਉੱਧਰ ਕੰਮ ਚੱਲ ਰਿਹਾ। ਰੋਡ ਬੰਦ ਹੋ ਗਿਆ ਸੀਗਾ ਪਰਸੋਂ, ਪਰ ਖੁੱਲ ਗਿਆ ਹੁਣ ਇਹ, ਕਿਉਂਕਿ ਬਰਸਾਤ ਬਹੁਤ ਹੋਈ, ਮੀਂਹ ਬਹੁਤ ਤੇਜ਼ ਪਿਆ, ਕੱਲ ਵੀ ਬਹੁਤ ਤੇਜ਼ ਪਿਆ, ਤੇ ਪਰਸੋਂ ਵਾਲਾ ਸਿਰਫ ਇੱਥੇ ਹੀ ਦਾ, ਉਹ ਥੱਲੇ ਨਹੀਂ ਪਿਆ, ਕਿਉਂਕਿ ਉਸ ਆਪਾਂ ਰਿਸ਼ੀਕੇਸ਼ ਤੇ ਦੋ ਕੁ ਘੰਟੇ ਪਿਆ, ਹਨੇਰੀ ਬਹੁਤ ਚੱਲੀ। ਆਪਾਂ ਇਸ ਟਾਈਮ ਕ੍ਰਾਸ ਕਰ ਰਹੇ ਹਾਂ ਜੀ ਆਨੰਦ ਪ੍ਰਯਾਗ ਨੂੰ, ਤੇ ਜਿੱਦਾਂ ਕਰਨ ਪ੍ਰਯਾਗ 'ਚ ਟ੍ਰੈਫਿਕ ਹੈ, ਇੱਥੇ ਵੀ ਉਹੀ ਸੀਨ ਹੈ, ਕਿਉਂਕਿ ਜਿੱਥੇ ਜਿੱਥੇ ਪ੍ਰਯਾਗ ਹੈ ਉੱਥੇ ਉੱਥੇ ਸ਼ਰਧਾਲੂ ਹੈ, ਜਿੱਥੇ ਸ਼ਰਧਾਲੂ ਹੈ ਉੱਥੇ ਰਸਤੇ ਤੰਗ ਹੈ, ਕਿਉਂਕਿ ਸਾਈਡਾਂ ਤੇ ਗੱਡੀਆਂ ਲੱਗ ਜਾਂਦੀਆਂ। ਪਰ ਜਿਸ ਵੀ ਆਪਾਂ ਪ੍ਰਯਾਗ ਤੇ ਗਏ ਆ ਉੱਥੇ ਪਾਪੂਲੇਸ਼ਨ ਬਹੁਤ ਹੈ, ਮਾਹੌਲ ਸ਼ਾਨਦਾਰ, ਤਾਂ ਹਰ ਇੱਕ ਚੀਜ਼ ਅਵੇਲੇਬਲ ਹੈ।
ਤੇ ਅੰਦਰ ਬਾਂਦਰ ਮਹਾਰਾਜ ਵੜ ਗਏ, ਇਹ ਛੇੜ ਛਿੰਗੜੀ ਕਰੂੰਗੇ ਕੋਈ। ਤੇ ਉੱਤਰਾਖੰਡ ਦਾ ਆਪਾਂ ਨੂੰ ਪਹਿਲਾ ਲੰਗੂਰ ਦੇਖਣ ਨੂੰ ਮਿਲ ਗਿਆ। ਇਹ ਬੈਠਾ ਹੈ ਜੀ, ਐਨ ਟਿਕਿਆ ਬੈਠਾ, ਪੂਰੇ ਨਜ਼ਾਰੇ ਲੈ ਰਿਹਾ। ਤੇ ਇੱਧਰ ਹਾਈਵੇ ਦੇ ਵਿਚਾਲੇ ਮੈਚ ਲੱਗਿਆ ਹੋਇਆ। ਕੀ ਬਾਤ ਹੈ, ਸਟੇਡੀਅਮ ਸਹੀ ਹੈ।
और बाकी तो फिर उतराई है सारी।
ਓਕੇ
बल्कि अब तो दूसरे साल से वो झमेला भी खत्म हो जाएगा आपका।
ਹਾਂ
आपको ऊपर जोशीमठ नहीं जाना है। नहीं नहीं वहाँ चालू हो गया।
ਠੀਕ ਹੈ।
हो गया बात तो, तो वो झमेला भी खत्म।
ਮੀਨਸ ਕਿ ਜੋ ਬੀ ਬੀ ਆਰ ਵਾਲਾ ਬਣਿਆ ਹੋਇਆ ਹੈ।
अरे सीधे नीचे नीचे
ना जोशीमठ नहीं जाना पड़ेगा,
ਅੱਛਾ,
सत्रह सत्रह किलोमीटर है ना।
जोशीमठ जाना नहीं पड़ेगा अब।
अब जोशीमठ बच गया फिर तो क्या है, तब तो सड़क ऐसी है सीधी।
नहीं, कब तक खुलेगा?
ਖੁੱਲ ਗਿਆ।
खुल गया क्या खुल गया ना।
खुल गया, खुल गया। अब जोशीमठ नहीं जाना पड़ेगा। जो सात आठ किलोमीटर की ऊंचाई है वो
जो ऐसे ऐसे जिग जैग बनता था, फिर उतराई बनती थी, वो खत्म, वो सब नीचे नीचे।
अभी वो जाना नहीं पड़ेगा।
ਇਹ ਮੁੰਡੇ ਨੂੰ ਚਾਅ ਚੜ ਗਿਆ, ਚੌਦਾਂ ਕਿਲੋਮੀਟਰ ਵਾਲਾ ਸਫ਼ਰ ਬਚ ਗਿਆ ਇਹਦਾ।
बड़ी खुशी मिली यार।
और वो भी वो भी वो भी पूरा चढ़ाई चढ़ाई का ना,
ਹਾਂ, ਪੂਰਾ ਪੂਰਾ ਜ਼ੋਰ ਲੱਗੇਗਾ ਉੱਥੇ।
बहुत खराब था।
वो पूरी ऊंचाई थी वहां पे।
ਇੱਕ ਚੜ੍ਹਾਈ ਚੜ੍ਹ ਕੇ ਆਪਾਂ ਅੱਗੇ ਰੁਕੇ ਸੀਗੇ ਕਿਉਂਕਿ ਅੱਗੇ ਤੁਰਾਈ ਹੈ ਤੇ ਸਾਹਮਣੇ ਘਰ ਹੀ ਘਰ ਦਿਖ ਰਹੇ ਨੇ। ਇੱਥੇ ਮੈਨੂੰ ਆਬਾਦੀ ਬਹੁਤ ਲੱਗਦੀ ਹੈ, ਛੋਟੇ ਛੋਟੇ ਘਰ ਰੰਗ ਬਰੰਗੇ ਬਹੁਤ ਸੋਹਣੇ ਲੱਗਦੇ ਆ। ਤਾਂ ਹੀ ਇਹਨਾਂ ਲੋਕਾਂ 'ਚ ਸਟੈਮਿਨਾ ਇੰਨਾ ਜ਼ਿਆਦਾ ਹੁੰਦਾ ਹੈ ਵੀ ਇਹ ਦੋ ਦੋ ਸਿਲੰਡਰ ਮੋਢਿਆਂ ਤੇ ਰੱਖ ਕੇ ਸਿੱਧੀ ਚੜ੍ਹਾਈ ਚੜ੍ਹ ਸਕਦੇ ਆ। ਪਰ ਇੱਧਰ ਕੋਈ ਮੈਂ ਸਾਈਕਲਿਸਟ ਨਹੀਂ ਦੇਖਿਆ, ਕੋਈ ਰਨਿੰਗ ਕਰਦਾ ਨਹੀਂ ਦੇਖਿਆ, ਕੋਈ ਸਪੋਰਟਸ ਵਾਲਾ ਨਹੀਂ ਦੇਖਿਆ। ਜਿਹੜੇ ਬੜੇ ਸ਼ਹਿਰ ਹੈ ਉੱਥੇ ਆਪਾਂ ਨੂੰ ਗਰਾਊਂਡ ਦੇਖਣ ਨੂੰ ਮਿਲੇ ਆ, ਪਰ ਆਪਾਂ ਨੂੰ ਹੋਰ ਕਿਤੇ ਗਰਾਊਂਡ ਦੇਖਣ ਨੂੰ ਨਹੀਂ ਮਿਲੇ ਹੈ। ਵੀ ਇਹ ਲੋਕ ਜ਼ਿਆਦਾਤਰ ਜੋ ਟੂਰਿਸਟ ਹੈ ਉਹਨਾਂ ਦੇ ਉੱਤੇ ਡਿਪੈਂਡ ਹੈ ਜਾਂ ਫਿਰ ਇਹਨਾਂ ਦਾ ਟਰਾਂਸਪੋਰਟ ਦਾ ਕੰਮ ਹੈ, ਇਹਨਾਂ ਕੋਲੇ ਹੋਰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈ। ਤੇ ਆਪਾਂ ਪਹੁੰਚ ਗਏ ਜੀ ਚਮੋਲੀ ਡਿਸਟ੍ਰਿਕਟ ਦੇ ਅੰਦਰ। ਇਹ ਏਰੀਆ ਤਾਂ ਹੀ ਇੰਨਾ ਬੜਾ ਹੈ ਕਿਉਂਕਿ ਇਹ ਜ਼ਿਲ੍ਹਾ ਪੈ ਜਾਂਦਾ। ਇਹ ਚਮੋਲੀ ਦਾ ਬੋਰਡ ਲੱਗਿਆ ਹੋਇਆ ਤੇ ਚੋਬਰ ਸਾਹਮਣੇ ਕਰ ਰਿਹਾ ਵੀਡੀਓਗ੍ਰਾਫੀ। ਤੇ ਇੱਥੋਂ ਆਪਣਾ ਸਫ਼ਰ ਰਹਿ ਗਿਆ ਤਕਰੀਬਨ ਇੱਕ ਤੋਂ ਡੇਢ ਕਿਲੋਮੀਟਰ ਦਾ। ਜਾਣਾ ਆਪਾਂ ਨੇ ਅੱਗੇ ਸੀਗਾ, ਪਰ ਅੱਜ ਰਸਤੇ 'ਚ ਆਨੰਦ ਲੈਂਦੇ ਆਏ। ਅੱਜ ਕੋਈ ਜ਼ੋਰ ਨਹੀਂ ਲਗਾਇਆ, ਕੋਈ ਦੌੜ ਭੱਜ ਨਹੀਂ ਕਰੀ। ਉਹਦਾ ਕਾਰਨ ਹੈ ਅਗਰ ਅੱਜ ਆਪਾਂ ਅੱਸੀ ਨੱਬੇ ਕਿਲੋਮੀਟਰ ਕੱਢ ਲੈਂਦੇ ਤਾਂ ਕੱਲ੍ਹ ਦਾ ਸਫ਼ਰ ਰਹਿਣਾ ਸੀਗਾ ਪੰਦਰਾਂ ਕਿਲੋਮੀਟਰ। ਤਾਂ ਆਪਾਂ ਨੇ ਸੋਚਿਆ ਵੀ ਆਪਾਂ ਡਿਵਾਈਡ ਕਰ ਲੈਂਦੇ, ਅੱਧ ਅੱਧ ਕਰ ਲੈਂਦੇ, ਥੋੜ੍ਹਾ ਅੱਜ ਕੱਢ ਲੈਂਦੇ ਤੇ ਥੋੜ੍ਹਾ ਕੱਲ੍ਹ ਵਾਸਤੇ ਛੱਡ ਲੈਂਦੇ। ਤੇ ਕੱਲ੍ਹ ਆਪਾਂ ਗੋਬਿੰਦ ਘਾਟ ਪਹੁੰਚ ਜਾਂਗੇ, ਆਪਾਂ ਨੇ ਜੋਸ਼ੀ ਮਠ ਨਹੀਂ ਰੁਕਣਾ ਹੈ। ਤੇ ਮਾਹੌਲ ਇੱਕ ਨੰਬਰ ਹੈ। ਇਹ ਉੱਤਰਾਖੰਡ ਵਾਲੇ ਬੈਠੇ ਐ, ਵਿਊ ਦਾ ਇੰਜੋਏ ਲੈ ਰਹੇ। ਤੇ ਇੱਧਰ ਫਿਰ ਇਹ ਗਾਂਜਾ ਬਹੁਤ ਚੱਲਦਾ ਹੈ।
ਇਹ ਸੈੱਟ ਹੋਈ ਫਿਰਦੇ ਰਹਿੰਦੇ ਨੇ ਇੱਥੇ। ਇੱਥੋਂ ਰਸਤੇ ਦਾ ਵਾਈ ਬਣ ਜਾਂਦਾ। ਜਿਹੜਾ ਥੱਲੇ ਵਾਲਾ ਰਸਤਾ ਏ, ਇਹ ਜਾ ਰਿਹਾ ਕੇਦਾਰਨਾਥ ਨੂੰ। ਕੇਦਾਰਨਾਥ ਹੈ ਇੱਥੋਂ ਇੱਕ ਸੌ ਤੀਹ ਕਿਲੋਮੀਟਰ ਤੇ ਇਹ ਵਾਲਾ ਰਸਤਾ ਜਾ ਰਿਹਾ ਜੀ ਹੇਮਕੁੰਡ ਸਾਹਿਬ ਨੂੰ। ਸਮਾਂ ਹੋ ਗਿਆ ਜੀ ਸੱਤ ਵਜੇ ਦਾ ਤੇ ਆਪਣਾ ਲਾਸਟ ਸਫ਼ਰ ਰਹਿ ਗਿਆ ਜੀ ਸਾਢੇ ਸੱਤ ਕਿਲੋਮੀਟਰ ਦਾ। ਅੱਗੇ ਗੁਰਦੁਆਰਾ ਸਾਹਿਬ ਹੈ, ਸੁੱਖ ਸਾਗਰ ਕੁਛ ਐਦਾਂ ਦਾ ਨਾਮ ਹੈ। ਇਸ ਟਾਈਮ ਆਪਾਂ ਥੋੜੀ ਜੋ ਫਲੈਟ ਏਰੀਆ ਉਸ ਤੇ ਖੜੇ ਆ, ਕਿਉਂਕਿ ਅੱਗੇ ਆਪਾਂ ਨੂੰ ਸਿੱਧੀ ਚੜ੍ਹਾਈ ਮਿਲੇਗੀ। ਬਾਕੀ ਮੋਟਰਸਾਈਕਲਾਂ ਦੀਆਂ ਆਵਾਜ਼ਾਂ ਤੁਹਾਨੂੰ ਆਈਡੀਆ ਲੱਗ ਗਿਆ ਹੋਵੇਗਾ ਵੀ ਅੱਗੇ ਆਪਾਂ ਨੂੰ ਤਿੰਨ ਕੈਂਚੀਆਂ ਮਿਲਣਗੀਆਂ, ਉਸ ਤੋਂ ਬਾਅਦ ਰੋਡ ਹੈ ਤੇ ਰੋਡ ਦੇ ਨਾਲ ਹੀ ਪੁਲ ਦੇ ਲਾਗੇ ਗੁਰਦੁਆਰਾ ਸਾਹਿਬ ਹੈ। ਚੱਲਦੇ ਹਾਂ ਜੀ, ਪਹੁੰਚਦੇ ਹਾਂ ਅੱਜ ਦੇ ਟਿਕਾਣੇ ਤੇ। ਆਪਾਂ ਇਹਨੇ ਕੈਂਚੀ ਚੜਾਈਆਂ ਤੋਂ ਚੜ੍ਹ ਆਏ ਤੇ ਸਾਹ 'ਚ ਸਾਹ ਨਹੀਂ ਰਲ ਰਿਹਾ। ਅੱਗੇ ਵਾਲਾ ਜਿਹੜਾ ਰਸਤਾ ਹੈ ਇਹ ਬਹੁਤ ਕੰਜਸਟਡ ਹੈ। ਇੱਕ ਸਾਈਡ ਪਹਾੜੀ ਹੈ, ਦੂਸਰੀ ਸਾਈਡ ਖਾਈ ਹੈ ਤੇ ਰਸਤਾ ਸਿਰਫ ਇੱਕ ਗੱਡੀ ਤੇ ਲੰਘਣ ਦਾ ਹੈ। ਹੁਣ ਉੱਧਰ ਵਾਲੀਆਂ ਲੰਘ ਰਹੀਆਂ, ਇੱਧਰ ਵਾਲੀਆਂ ਖੜੀਆਂ ਹੈ, ਫਿਰ ਇਹ ਚੱਲਣਗੀਆਂ ਕਿ ਉਹ ਖੜਨਗੀਆਂ। ਲੋ ਜੀ ਕਰੋ ਚੈੱਕ, ਜਮਾਂ ਹੀ ਪੂਰਾ ਪੂਰਾ ਜਿਹਾ ਰਸਤਾ ਹੈ। ਇੱਕ ਟਾਈਮ ਦੇ ਵਿੱਚ ਸਿਰਫ ਇੱਕ ਗੱਡੀ ਲੰਘਦੀ ਹੈ। ਇਹ ਉਹ ਰਸਤਾ ਜਿਸ ਨੂੰ ਆਪਾਂ ਦੂਰੋਂ ਖੜੇ ਦੇਖ ਰਹੇ ਸੀਗੇ। ਉੱਪਰੋਂ ਛੱਤ ਬਣੀ ਹੋਈ ਹੈ ਤੇ ਇੱਕ ਵਾਰ ਦੇ ਵਿੱਚ ਇੱਕ ਗੱਡੀ ਪਾਸ ਹੁੰਦੀ ਹੈ। ਸਮਾਂ ਹੋ ਗਿਆ ਜੀ ਸਾਢੇ ਅੱਠ ਦਾ ਤੇ ਪਹਾੜੀ ਸਫ਼ਰ ਹੈ ਵੀ ਅੱਗੇ ਜੋ ਗੁਰਦੁਆਰਾ ਸਾਹਿਬ ਹੈ ਉਹ ਤਕਰੀਬਨ ਇੱਥੋਂ ਹੋਏਗਾ ਚਾਰ ਕਿਲੋਮੀਟਰ ਤੇ ਪਹੁੰਚਣ ਦੇ ਵਿੱਚ ਲੱਗੇਗਾ ਜੀ ਤਕਰੀਬਨ ਡੇਢ ਘੰਟਾ। ਤੇ ਇੱਥੇ ਆਪਾਂ ਨੂੰ ਇਹ ਬਾਬਾ ਜੀ ਮਿਲੇ ਨੇ ਤੇ ਇਹ ਬੋਲ ਰਹੇ ਨੇ ਵੀ ਇੱਥੇ ਰਾਤ ਨਹੀਂ ਕੱਟ ਸਕਦੇ, ਤੇ ਸਾਹਮਣੇ ਲੰਗਰ ਹਾਲ ਹੈ ਜੀ। ਹੁਣ ਇਹਦਾ ਕਾਰਨ ਪਤਾ ਨਹੀਂ ਕਿਆ ਹੈ ਜੀ। ਅਗਰ ਤੁਹਾਡੇ ਨਾਲ ਵੀ ਐਦਾਂ ਹੋਇਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਚੱਲਦੇ ਹਾਂ ਜੀ ਅੱਗੇ ਸਫ਼ਰ ਕਰਦੇ ਹਾਂ ਜੀ। ਤੇ ਫਾਈਨਲੀ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਪਿੱਪਲ ਕੋਠੀ ਤੇ ਹੁਣੀ ਆਪਾਂ ਚੜ੍ਹਾਈ ਚੜ੍ਹਾ ਕੇ ਹਟੇ ਆ। ਇਹ ਹੈ ਜੀ ਯਾਤਰੀਆਂ ਦੀ ਠਹਿਰ ਲਈ ਬਣਾਇਆ ਹੋਇਆ ਸਥਾਨ ਗੁਰਦੁਆਰਾ ਸੁੱਖ ਸਾਗਰ ਸਾਹਿਬ ਪਿੱਪਲ ਕੋਠੀ। ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਸੱਚਖੰਡ ਵਾਸੀ ਸ਼ਹੀਦ ਬਾਬਾ ਕਸ਼ਮੀਰ ਸਿੰਘ ਜੀ, ਜਥੇਦਾਰ ਬਾਬਾ ਲਖਵਿੰਦਰ ਸਿੰਘ ਜੀ ਲਾਡੀ। ਇਹ ਉਹ ਬਾਬਾ ਨੇ ਜਿਨ੍ਹਾਂ ਨੇ ਇੱਥੋਂ ਦੀ ਸੇਵਾ ਸੰਭਾਲ ਕੀਤੀ ਹੋਈ ਹੈ ਤੇ ਜ਼ਿਆਦਾ ਸੰਗਤਾਂ ਇੱਥੇ ਹੀ ਰੁਕਦੀਆਂ ਨੇ। ਉਹਦਾ ਕਾਰਨ ਹੈ ਗੋਬਿੰਦ ਘਾਟ ਇੱਥੋਂ ਪੈ ਜਾਂਦਾ ਤਕਰੀਬਨ ਸੱਠ ਕਿਲੋਮੀਟਰ, ਉੱਥੇ ਸੰਗਤ ਨਹੀਂ ਰੁਕਦੀ ਕਿਉਂਕਿ ਉੱਥੇ ਕਮਰੇ ਬਹੁਤ ਘੱਟ ਨੇ। ਉਹ ਇੱਥੇ ਸਟੇ ਕਰਕੇ ਸਵੇਰੇ ਜਾਂਦੇ ਨੇ ਤੇ ਉੱਥੇ ਮੋਟਰਸਾਈਕਲ ਖੜਾ ਕਰਕੇ ਸਿੱਧੇ ਚਲੇ ਜਾਂਦੇ ਨੇ ਗੋਬਿੰਦ ਧਾਮ। ਤੇ ਆਪਾਂ ਪਹੁੰਚ ਗਏ ਜੀ ਇੱਥੇ। ਜੋੜੀਦਾਰ ਆਪਣਾ ਪਿੱਛੇ ਆ ਰਿਹਾ, ਉਹ ਹਲੇ ਦੇਖ ਹੀ ਨਹੀਂ ਰਿਹਾ ਕਿਤੇ। ਤੇ ਇੱਧਰ ਮੋਟਰਸਾਈਕਲ ਖੜੇ ਹੋਏ ਨੇ ਤੇ ਆਪਾਂ ਨੂੰ ਸਾਈਕਲ ਉੱਪਰ ਲੈ ਕੇ ਜਾਣਾ ਪਏਗਾ। ਤੇ ਆਪਾਂ ਵੀਡੀਓ ਦੀ ਕਰਦੀ ਇੱਥੇ ਸਮਾਪਤੀ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਵਿੱਚ ਸਭ ਤੋਂ ਵਧੀਆ ਕਿਆ ਲੱਗਿਆ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਹਾਂ ਉੱਤੇ ਨਵੇਂ ਸਫ਼ਰ ਦੇ ਨਾਲ।
ਮਿਲਦੇ ਹਾਂ ਕੱਲ ਨਵੇਂ ਰਸਤੇ ਦੇ ਉੱਤੇ, ਨਵੇਂ ਪਹਾੜਾਂ ਦੇ ਨਾਲ ਤੇ ਨਵੀਂ ਡੈਸਟੀਨੇਸ਼ਨ ਦੇ ਨਾਲ। ਉਮੀਦ ਆ ਵੀ ਕੱਲ ਆਪਾਂ ਜਲਦੀ ਪਹੁੰਚ ਜਾਂਗੇ ਗੋਬਿੰਦ ਘਾਟ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।